ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਪ ਸਰਬੱਤ ਸੰਗਤਾ ਮਾਈ ਭਾਈ ਜਿਤਨੇ ਵੀ ਸਰੀਰ ਸਤਿਗੁਰ ਪਾਤਸ਼ਾਹ ਜੀ ਦਾ ਜਸ ਗਾ ਰਹੇ ਹੋ, ਗੁਰ ਸੰਗਤ ਜੀ ਸੁਣ ਰਹੇ ਹੋ, ਸਤ ਸੰਗਤ ਕਰ ਰਹੇ ਹੋ, ਵੱਡਿਆਂ ਭਾਗਾਂ ਵਾਲੇ ਹੋ। ਵੱਡਿਆਂ ਭਾਗਾਂ ਦੀ ਇਹ ਨਿਸ਼ਾਨੀ ਹੈ। ਇਹੀ ਨਿਸ਼ਾਨੀ ਜਿਹੜੀ ਹੈ ਮਹਾਰਾਜ ਕਹਿੰਦੇ ਦਰਗਾਹ ਦੇ ਵਿੱਚ ਕੰਮ ਆਉਂਦੀ। ਸਤ ਸੰਗਤ ਕਰਨ ਦੀ ਮਹੱਤਤਾ ਗੁਰੂ ਪਾਤਸ਼ਾਹ ਜੀ ਨੇ ਬਾਣੀ 'ਚ ਵੀ ਵਰਣਨ ਕੀਤੀ ਹੈ, ਵੇਦਾਂ ਗ੍ਰੰਥਾਂ ਸ਼ਾਸਤਰਾਂ ਦੇ ਵਿੱਚ ਵੀ। ਜਿਹੜਾ ਵੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਨਾਲ ਸਰੀਰ ਜੁੜ ਜਾਂਦਾ, ਸਤਿਗੁਰ ਪਾਤਸ਼ਾਹ ਜੀ ਕਹਿੰਦੇ ਫਿਰ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਉਹਨਾਂ ਦੀ ਮਹਿਮਾ ਕਥੀ ਨਹੀਂ ਜਾ ਸਕਦੀ। ਮਹਾਰਾਜ ਕਹਿੰਦੇ ਇਸੇ ਕਰਕੇ ਗੁਰਸੰਗਤ ਦੀ ਸਤ ਸੰਗਤ ਵਿੱਚ ਆ ਕਰਕੇ ਗੁਰੂ ਦੇ ਜਸ ਨੂੰ ਗਾਉਣਾ ਤੇ ਸੁਣਨਾ ਤੇ ਮੰਨਣਾ, ਇਹ ਤਿੰਨ ਗੁਰਸੰਗਤ ਦੀ ਬਖਸ਼ਿਸ਼ਾਂ ਨੇ। ਜੀਵ ਨੇ ਇੱਕ ਵੀ ਇਹ ਬਖਸ਼ਿਸ਼ ਦੇ ਵਿੱਚੋਂ ਇੱਕ ਪ੍ਰਾਪਤ ਕਰ ਲਈ ਤੇ ਉਹਦਾ ਲੋਕ ਤੇ ਪਰਲੋਕ ਸੁਖੀ ਹੋ ਜਾਣਾ। ਸੋ ਆਓ ਗੁਰ ਸੰਗਤ ਜੀ, ਸਤਿਗੁਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਅੱਜ ਦੇ ਪਾਵਨ ਪਵਿੱਤਰ ਸ਼ਬਦ ਵਿੱਚ ਸਤਿਗੁਰ ਪਾਤਸ਼ਾਹ ਜੀ ਬਾਣੀ ਦੇ ਵਿੱਚ ਉਚਾਰਨ ਕਰਦੇ ਮਹਾਰਾਜ ਕਹਿੰਦੇ, ਸਤਿਗੁਰ ਪਾਤਸ਼ਾਹ ਜੀਓ, ਮੈਂ ਸੰਸਾਰ ਵਿੱਚ ਆਇਆ ਪਰ ਮੇਰੇ ਤੋਂ ਕੁਝ ਚੰਗਾ ਨਹੀਂ ਹੋਇਆ, ਕਿਉਂਕਿ ਮਨ ਦੇ ਵੱਸ ਵਿੱਚ ਪਿਆ ਸਰੀਰ ਜਿਹੜਾ ਹੈ ਇਹ ਸਦਾ ਹੀ ਜਿਵੇਂ ਮਨ ਨੇ ਕਹਿ ਦਿੱਤਾ ਉਵੇਂ ਕਰਦਾ। ਕੋਈ ਚੰਗਾ ਕਰਤੱਵ, ਕੋਈ ਚੰਗਾ ਸਮਾਂ ਭਲੇ ਦਾ ਪੁੰਨ ਦਾ ਮੈਂ ਕੁਛ ਇਸ ਤਰ੍ਹਾਂ ਦਾ ਕਰਨਾ ਨਹੀਂ ਕੀਤਾ। ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਫਿਰ ਦੱਸਦੇ ਹੈ ਕਿ ਵੀ ਸੰਸਾਰ ਵਿੱਚ ਵਿਚਰਦਿਆਂ ਮਹਾਰਾਜ ਜਿਹੜਾ ਸਰੀਰ ਹੈ ਇਸੇ ਤਰ੍ਹਾਂ ਫਿਰ ਲੀਨ ਰਹਿੰਦਾ। ਇਹ ਸਾਰੇ ਸ਼ਬਦ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਫਿਰ ਦੱਸਦੇ ਆ, ਮਹਾਰਾਜ ਸਾਤੋਂ ਚੰਗਾ ਚੰਗੀ ਕਰਨੀ ਜੀਵਨ ਦੇ ਵਿੱਚ ਚੰਗਾ ਕਿਉਂ ਨਹੀਂ ਹੁੰਦਾ? ਇਹ ਸਤਿਗੁਰ ਪਾਤਸ਼ਾਹ ਜੀ ਫਿਰ ਸ਼ਬਦ ਵਿੱਚ ਦੱਸਦੇ ਆ ਕਿ ਮਹਾਰਾਜ ਇਸੇ ਤਰ੍ਹਾਂ ਕਰਕੇ ਮੇਰੇ ਜੀਵਨ ਦੇ ਵਿੱਚ ਨਾ ਚੰਗਾ ਹੋਣਾ। ਤੇ ਫਿਰ ਗੁਰੂ ਪਾਤਸ਼ਾਹ ਜੀ ਨੇ ਸੋਝੀ ਦਿੱਤੀ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸ਼ਬਦ ਵਿੱਚ ਉਚਾਰਨ ਕਰਦੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਹੋਤੀ ਨਹੀਂ ਕਵਨ ਕਛ ਕਰਨੀ, ਇਹ ਓਟ ਪਾਈ ਮਿਲ ਸੰਤੈ, ਗੋਪਾਲ ਏਕ ਕੀ ਸਰਣੀ। ਹੋਤੀ ਨਹੀਂ ਕਵਨ ਕਛ ਕਰਨੀ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਮਹਾਰਾਜ ਮੇਰੇ ਤੋਂ ਕੁਛ ਚੰਗਾ ਨਹੀਂ ਹੁੰਦਾ। ਹੋਤੀ ਨਹੀਂ ਅਵਰ ਕਛ ਕਰਨੀ, ਮੇਰੇ ਤੋਂ ਕੁਛ ਵੀ ਇਸੇ ਤਰ੍ਹਾਂ ਦਾ ਨਹੀਂ ਹੁੰਦਾ ਕਿ ਮੈਂ ਕੁਛ ਚੰਗਾ ਕਰ ਸਕਾਂ। ਪਰ ਮਹਾਰਾਜ ਜੇ ਤੇਰੇ ਰੱਬ ਦੇ ਪਿਆਰੇ ਮਿਲ ਜਾਣ ਤੇਰੇ ਬਖਸ਼ਿਸ਼ ਪ੍ਰਾਪਤ ਹੋ ਸਕਦੀ। ਸਤਿਗੁਰ ਪਾਤਸ਼ਾਹ ਜੀ ਫਿਰ ਉਚਾਰਨ ਕਰਦੇ, ਇਹ ਹੈ ਓਟ ਪਾਈ ਮਿਲ ਸੰਤੈ, ਗੋਪਾਲ ਏਕ ਕੀ ਸਰਣੀ। ਇਹ ਹੈ ਓਟ ਪਾਈ। ਓਟ ਦਾ ਭਾਵ ਸਤਿਗੁਰ ਪਾਤਸ਼ਾਹ ਜੀ ਤੁਹਾਡਾ ਜਿਹੜਾ ਆਸਰਾ, ਤੁਹਾਡੇ ਜਿਹੜੇ ਨਾਮ ਦੀ ਮਹਿਮਾ, ਤੁਹਾਡੇ ਨਾਮ ਦੀ ਜਿਹੜੀ ਬਖਸ਼ਿਸ਼ ਆ, ਉਹ ਅਸਲ ਦੇ ਵਿੱਚ ਪ੍ਰਾਪਤ ਹੀ ਮੈਨੂੰ ਉਦੋਂ ਹੁੰਦੀ ਹੈ ਜਦੋਂ ਗੁਰੂ ਦੀ ਮੈਂ ਸਾਧ ਸੰਗਤ ਵਿੱਚ ਆ ਕੇ ਬੈਠਦਾ, ਰੱਬ ਦੇ ਪਿਆਰਿਆਂ ਦਾ ਸਤ ਸੰਗ ਕਰਦਾ, ਤੇ ਉਦੋਂ ਗੋਪਾਲ ਏਕ ਕੀ ਸਰਣੀ। ਫਿਰ ਜਿਹੜਾ ਮੇਰਾ ਮਨ ਹੈ ਇਹ ਤੇਰੀ ਸ਼ਰਨ ਵਿੱਚ ਆ ਕੇ ਤੇਰੇ ਨਾਮ ਨੂੰ ਸੁਣਦਾ ਤੇ ਨਾਮ ਨੂੰ ਕਮਾਉਣ ਦਾ ਯਤਨ ਕਰਦਾ, ਫਿਰ ਕੁਛ ਚੰਗਾ ਹੋ ਸਕਦਾ। ਨਹੀਂ ਤਾਂ ਜਿਹੜਾ ਮੇਰਾ ਮਨ ਹੈ ਫਿਰ ਸਤਿਗੁਰ ਪਾਤਸ਼ਾਹ ਜੀ ਦੱਸਦੇ ਬਲ ਕਰਕੇ, ਸੁਰਤ ਕਰਕੇ, ਸਰੀਰ ਕਰਕੇ ਰਹਾਉ ਦਾ ਵਿਸ਼ਰਾਮ ਦੇ ਕੇ ਫਿਰ ਗੁਰੂ ਅਰਜਨ ਦੇਵ ਮਹਾਰਾਜ ਦੱਸਦੇ ਹੈ ਫਿਰ ਇਹ ਸਰੀਰ ਕਿਸ ਤਰ੍ਹਾਂ ਲੀਨ ਰਹਿੰਦਾ, ਸਾਰਾ ਸਮੇਂ ਇਸੇ ਤਰ੍ਹਾਂ ਹੀ ਬਤੀਤ ਹੋ ਜਾਂਦਾ। ਮਹਾਰਾਜ ਦੱਸਦੇ ਪੰਚ ਦੋਖ ਛਿਦਰ ਇਹ ਤਨ ਮੈਂ, ਪੰਚ ਦੋਖ ਛਿਦਰ ਇਆ ਤਨ ਮੈਂ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਪੰਚ ਦੋਖ, ਪੰਚ ਦੋਖ ਦਾ ਭਾਵ ਪੰਜ ਵਿਕਾਰ। ਮਹਾਰਾਜ ਪੰਜ ਦੋਸ਼ੀ ਇਸ ਦੇਹੀ ਅੰਦਰ, ਪੰਚ ਚੋਰ ਵਸੈ ਕਾਮ ਕ੍ਰੋਧ ਲੋਭ ਮੋਹ ਅਹੰਕਾਰਾ ਅੰਮ੍ਰਿਤ ਲੂਟੈ। ਮਹਾਰਾਜ ਇਹ ਪੰਜ ਦੋਸ਼ੀ ਹੈ। ਜਿਵੇਂ ਗੁਰਸੰਗਤ ਜੀ ਸਾਡੇ ਘਰ ਦੇ ਵਿੱਚੋਂ ਕੋਈ ਚੋਰ ਚੋਰੀ ਕਰਦਾ, ਮੌਕੇ ਤੇ ਪਕੜਿਆ ਜਾਵੇ ਸਮਾਨ ਨਾਲ, ਕੀਮਤੀ ਗਹਿਣੇ ਚੁਰਾਏ ਹੋਣ, ਮਹਿੰਗੀਆਂ ਵਸਤੂਆਂ ਚੁਰਾ ਕੇ ਮੌਕੇ ਤੇ ਪਕੜਿਆ ਜਾਵੇ, ਫਿਰ ਉਹਨੂੰ ਦੋਸ਼ੀ ਗਿਣਿਆ ਜਾਂਦਾ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਪੰਚ ਦੋਖ ਛਿਦਰ ਇਆ ਤਨ ਮੈਂ। ਮਹਾਰਾਜ ਜਿਹੜਾ ਸਰੀਰ ਰੂਪੀ ਘਰ ਹੈ, ਇਹਦੇ ਵਿੱਚ ਪੰਜ ਚੋਰ ਆ। ਜਦੋਂ ਵੀ ਚੰਗਾ ਗੁਣ ਸਰੀਰ 'ਚ ਪ੍ਰਵੇਸ਼ ਹੁੰਦਾ, ਇਹ ਫਿਰ ਦੋਸ਼ੀ ਜਿਹੜੇ ਆ ਨਾ, ਇਹ ਲੁੱਟ ਲੈਂਦੇ ਆ। ਚੰਗਾ ਕਰੇ ਕਿਵੇਂ ਇਨਸਾਨ? ਜੇ ਚੰਗਾ ਕਰਦਾ, ਇਹਨਾਂ ਵਿੱਚੋਂ ਪੰਜਾਂ ਚੋਂ ਇੱਕ ਉੱਠ ਕੇ ਖੜਾ ਹੋ ਜਾਂਦਾ। ਚੰਗਾ ਕਰਦੇ ਕਰਦੇ ਫਿਰ ਹੰਕਾਰ ਹੋ ਜਾਂਦਾ ਕਈ ਵਾਰੀ, ਫਿਰ ਵੀ ਦੋਸ਼ੀ ਹੈ। ਹੁਣ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਮਹਾਰਾਜ ਇਸੇ ਕਰਕੇ ਮੇਰੇ ਜੀਵਨ ਦੇ ਵਿੱਚ ਪੰਜਾਂ ਦੋਸ਼ੀਆਂ ਨੇ ਮੈਨੂੰ ਕੈਦ ਕੀਤਾ ਹੋਇਆ, ਮੇਰਾ ਤਨ ਇਹਨਾਂ ਨੇ ਲੁੱਟ ਲਿਆ, ਮੈਂ ਤਨ ਨੂੰ ਕਿਸ ਤਰ੍ਹਾਂ ਇਹਨਾਂ ਤੋਂ ਛੁਡਾਵਾਂ? ਮੇਰਾ ਮਨ ਬੇਕਾਰ ਹੀ ਗੱਲਾਂ ਕਰਦਾ। ਬਿਖੈ ਬਿਆਦ ਕੀ ਕਰਨੀ, ਬਿਖੈ ਦਾ ਭਾਵ ਜ਼ਹਿਰ, ਬਿਆਦ ਦਾ ਭਾਵ ਮਹਾਰਾਜ ਇਸੇ ਤਰ੍ਹਾਂ ਦੀ ਜ਼ਹਿਰ ਇਕੱਠੀ ਕਰਦਾ। ਇਹ ਜਿਹੜਾ ਪੰਚ ਦੋਖੀਆਂ ਦੇ ਨਾਲ ਰਲ ਕੇ ਮਨ ਤੇ ਫਿਰ ਉਸੇ ਤਰ੍ਹਾਂ ਹੀ ਸਰੀਰ ਕਰਦਾ। ਇਸੇ ਤਰ੍ਹਾਂ ਹੀ ਗੁਰੂ ਪਾਤਸ਼ਾਹ ਦੱਸਦੇ ਆ ਨਾ, ਸਤਿਗੁਰ ਪਾਤਸ਼ਾਹ ਜੀ ਕਹਿੰਦੇ ਮਹਾਰਾਜ ਮੇਰੇ ਤੋਂ ਚੰਗਾ ਇਸੇ ਕਰਕੇ ਨਹੀਂ ਹੁੰਦਾ, ਪੰਜਾਂ ਦੋਖੀਆਂ ਨੇ ਮੇਰੇ ਸਰੀਰ ਨੂੰ ਤਨ ਨੂੰ ਵਸ ਚ ਕੀਤਾ ਹੋਇਆ ਤੇ ਮੈਂ ਜ਼ਹਿਰ ਹੀ ਇਕੱਠੀ ਕਰੀ ਜਾਂਦਾ। ਹਰ ਵੇਲੇ ਮੇਰਾ ਮਨ ਸ਼ੈਤਾਨ ਬਣਿਆ ਰਹਿੰਦਾ, ਬਿਰਤੀ ਕਰਕੇ, ਸਰੀਰ ਕਰਕੇ, ਬਲ ਕਰਕੇ। ਇਹ ਫਿਰ ਜਿਵੇਂ ਮਨ ਕਹਿੰਦਾ ਪੰਚ ਦੋਖੀ ਜਿਹੜੇ ਆ, ਇਹ ਪੰਜਾਂ ਦੋਖੀਆਂ ਦੀ ਦੇਣ ਜਦੋਂ ਚੋਰ ਨੂੰ ਛੱਡਿਆ ਜਾਵੇ ਫਿਰ ਉਹ ਫਿਰ ਉਹੀ ਹਰਕਤਾਂ ਹੀ ਕਰਦਾ। ਇਸ ਤਰ੍ਹਾਂ ਮਹਾਰਾਜ ਦੱਸਦੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਪੰਜਾਂ ਦੋਖੀਆਂ ਨੇ ਮੇਰੇ ਤਨ ਦੇ ਵਿੱਚ ਜ਼ਹਿਰ ਪੈਦਾ ਕਰ ਦਿੱਤੀ ਤੇ ਦਿਨ ਰਾਤ ਮੈਂ ਜਿਹੜੀ ਕਰਨੀ ਕਰਦਾ ਇਹ ਜ਼ਹਿਰ ਰੂਪੀ ਕਰਦਾ। ਫਿਰ ਸਤਿਗੁਰ ਪਾਤਸ਼ਾਹ ਜੀ ਉਚਾਰਨ ਕਰਦੇ, ਆਸ ਅਪਾਰ ਦਿਨਸ ਗਣ ਰਾਖੇ ਐ ਸਤਿਗੁਰ ਪਾਤਸ਼ਾਹ ਜੀ, ਮੈਨੂੰ ਇੱਕ ਆਸ ਹੈ ਤੁਹਾਡੇ ਤੇ, ਮੈਨੂੰ ਗਿਣ ਕੇ ਦਿਨ ਦਿੱਤੇ ਗਏ ਆ ਜਗਤ ਵਿੱਚ, ਇਹਦੇ ਵਿੱਚ ਮੈਂ ਬਲ ਆਪਣਾ ਹਾਰੀ ਜਾਂਦਾ, ਰੋਜ਼ ਬਲ ਮੇਰਾ ਸਰੀਰ ਕਮਜ਼ੋਰ ਹੋਈ ਜਾਂਦਾ, ਹਰ ਰੋਜ਼ ਸਰੀਰ ਦੇ ਵਿੱਚੋਂ ਸਵਾਸ ਨਿਕਲੀ ਜਾਂਦੀ। ਸਮਾਂ ਗਿਣ ਕੇ ਮਿਲਿਆ ਨਾ, ਮੁਹਲਤ ਪੁੰਨੀ ਪਾਏ ਭਰੀ। ਮਹਾਰਾਜ ਦੱਸਦੇ ਆ ਜਿਹੜਾ ਸਰੀਰ ਆ ਇਹ ਭਰਿਆ ਹੋਇਆ ਸਵਾਸਾਂ ਦੇ ਨਾਲ, ਸਵਾਸ ਜਿਹੜੇ ਆ ਦਿਨ ਰਾਤ ਕਰਕੇ ਨਿਕਲੀ ਜਾਂਦੇ। ਤੇ ਮਹਾਰਾਜ ਕਹਿੰਦੇ ਇਸੇ ਤਰ੍ਹਾਂ ਤੇਰਾ ਸਰੀਰ ਜਿਹੜਾ, ਸਤਿਗੁਰ ਪਾਤਸ਼ਾਹ ਜੀ ਕਹਿੰਦੇ ਆਸ ਅਪਾਦ ਦਿਨਸ ਗਣ ਰਾਖੇ, ਦਿਨਸ ਗਣ ਰਾਖੇ, ਦਿਨ ਵੀ ਜਿਹੜੇ ਗਿਣਤੀ ਦੇ ਮਿਲੇ ਆ। ਫਿਰ ਮਹਾਰਾਜ ਕਹਿੰਦੇ ਗ੍ਰਸਤ ਜਾਤ ਬਲ ਜਰਣੀ, ਮਹਾਰਾਜ ਮੈਂ ਗਰਸਿਆ ਪਿਆ। ਗ੍ਰਸਤ ਦਾ ਭਾਵ ਕੀ ਹੈ? ਜਿਵੇਂ ਗੁਰਸੰਗਤ ਦੀ ਆਪਾਂ ਕਹਿ ਦਈਏ ਵੀ ਇਲਾਕਾ ਸੀਲ ਹੋ ਗਿਆ, ਗ੍ਰਸਤ ਦਾ ਭਾਵ ਉੱਥੇ ਆਰਮੀ ਪੁਲਿਸ ਆ ਗਈ ਵੀ ਉੱਥੇ ਕੋਈ ਜਾ ਨਹੀਂ ਸਕਦਾ। ਇਸ ਤਰ੍ਹਾਂ ਹੀ ਸਾਡੇ ਸਰੀਰ ਦੇ ਵਿੱਚ ਜਿਹੜੇ ਪੰਜ ਦੋਖੀ ਹੈ, ਇਹ ਸਾਨੂੰ ਰੱਬ ਤੱਕ ਪਹੁੰਚਣ ਨਹੀਂ ਦਿੰਦੇ। ਇਹਨਾਂ ਦਾ ਜਿਹੜਾ ਤਨ ਇਹਨਾਂ ਦੇ ਵਿੱਚ ਲੀਨ ਆ, ਇਹ ਫਿਰ ਇਹਨਾਂ 'ਚ ਹੀ ਲੀਨ ਰਹਿੰਦਾ। ਇੱਥੇ ਸਤਿਗੁਰ ਪਾਤਸ਼ਾਹ ਜੀ ਦੱਸਦੇ ਮਹਾਰਾਜ ਆਸ ਹੈ ਵੀ ਜੇ ਮੈਂ ਛੁੱਟ ਜਾਵਾਂ, ਜਿਹੜਾ ਮੇਰਾ ਤਨ ਰੂਪੀ ਘਰ ਆ, ਇਹ ਤਨ ਰੂਪੀ ਘਰ ਦੇ ਵਿੱਚੋਂ ਜਿਹੜੀ ਗ੍ਰਸਤ ਆ ਵਿਕਾਰਾਂ ਦੀ, ਇਹਨਾਂ ਤੋਂ ਮੈਂ ਕਦੋਂ ਖਲਾਸੀ ਕਰਾਂ? ਇਹਨਾਂ ਨੇ ਮੈਨੂੰ ਬੰਦ ਕਰਕੇ ਰੱਖਿਆ ਹੋਇਆ ਤੇ ਮੇਰੇ ਤੇ ਬੁਢੇਪਾ ਆਉਣ ਵਾਲਾ। ਜਾਤ ਬਲ ਜਰਨੀ, ਜਾਤ ਬਲ ਜਰਨੀ ਦਾ ਭਾਵ, ਜਾਤ ਦਾ ਭਾਵ ਗੁਰ ਸੰਗਤ ਦੀ ਬੁਢੇਪਾ, ਬਲ ਦਾ ਭਾਵ ਕਮਜ਼ੋਰੀ। ਸਰੀਰ ਕਰਕੇ ਬਲ ਲੱਗ ਗਿਆ, ਜਰ ਲੱਗ ਗਿਆ ਮਹਾਰਾਜ। ਜਾਤ ਬਲ ਜਰਣੀ, ਜਰਣੀ ਦਾ ਭਾਵ ਜਰ ਲੱਗਣਾ। ਇਹ ਸਰੀਰ ਨੂੰ ਇਹਨਾਂ ਨੇ ਜਰ ਲਾ ਦਿੱਤਾ। ਹੁਣ ਬੜਾ ਹੀ ਸਮਾਂ ਬੀਤ ਗਿਆ, ਕਦੇ ਵੀ ਇਹਨਾਂ ਤੋਂ ਛੁੱਟਣਾ ਨਹੀਂ ਕੀਤਾ। ਬਚਪਨ ਲੰਘ ਗਿਆ, ਜਵਾਨੀ ਲੰਘ ਗਈ, ਬੁਢੇਪਾ, ਬਲ ਕਰਕੇ ਕਮਜ਼ੋਰ ਹੋ ਗਿਆ, ਜਰ ਲੱਗ ਗਿਆ। ਤੇ ਹੁਣ ਸਤਿਗੁਰ ਪਾਤਸ਼ਾਹ ਜੀ ਸਮਾਂ ਬੜਾ ਬੀਤ ਚੁੱਕਿਆ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੱਸਦੇ ਐ ਇਸੇ ਕਰਕੇ ਬੁਢੇਪਾ ਆ ਗਿਆ ਪਰ ਸਿਮਰਨ ਨਹੀਂ ਹੋਇਆ। ਫਿਰ ਗੁਰੂ ਅਰਜਨ ਦੇਵ ਮਹਾਰਾਜ ਫਿਰ ਬੇਨਤੀ ਕਰਦੇ, ਸਤਿਗੁਰ ਪਾਤਸ਼ਾਹ ਜੀ ਅਸੀਂ ਬੱਚੇ ਆ, ਬੱਚਿਆਂ ਨੂੰ ਸਮਝਾ ਦਿਓ, ਕਿਉਂਕਿ ਸਾਡਾ ਜਿਹੜਾ ਜੀਵ ਆ, ਮਹਾਰਾਜ ਕਹਿੰਦੇ ਹਮ ਬਾਰਕ ਤਉ ਸਰਨਾਈ। ਫਿਰ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਸਤਿਗੁਰ ਪਾਤਸ਼ਾਹ ਜੀ ਬਾਰੰਬਾਰ ਸ਼ਬਦਾਂ ਵਿੱਚ ਉਚਾਰਨ ਕਰਦੇ, ਮਹਾਰਾਜ ਅਸੀਂ ਬੱਚੇ ਆ, ਚਾਹੇ ਅਸੀਂ ਬਚਪਨ ਆ, ਚਾਹੇ ਜਵਾਨ ਆ, ਚਾਹੇ ਬੁੱਢੇ ਹੋ ਗਏ, ਪਰ ਮਨ ਕਰਕੇ ਮਹਾਰਾਜ ਸਾਨੂੰ ਇਸ ਸੱਚ ਦੀ ਪਛਾਣ ਨਹੀਂ ਆਈ ਕਿ ਅਸੀਂ ਕਰੀਏ ਜਗਤ ਵਿੱਚ ਕਰੀਏ ਤਾਂ ਕਰੀਏ ਕੀ। ਸਤਿਗੁਰ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਫਿਰ ਬੇਨਤੀ ਕਰਨ ਵਾਸਤੇ ਉਤਾਵਲੇ ਹੁੰਦੇ। ਮਹਾਰਾਜ ਕਹਿੰਦੇ, ਮਹਾਰਾਜ ਅਨਾਥਾ ਨਾਥ ਦਇਆਲ ਸੁਖ ਸਾਗਰ। ਸਤਿਗੁਰ ਪਾਤਸ਼ਾਹ ਜੀ ਅਨਾਥ ਦਾ ਭਾਵ ਜਿਹਦੇ ਸਿਰ ਤੇ ਕੋਈ ਨਾ ਹੋਵੇ, ਇੱਥੋਂ ਤੱਕ ਕਿ ਮਾਤਾ ਪਿਤਾ ਵੀ ਨਾ ਹੋਵੇ ਉਹਨੂੰ ਅਨਾਥ ਕਿਹਾ ਜਾਂਦਾ ਵੀ ਇਹਦੇ ਸਿਰ ਤੇ ਮਾਤਾ ਪਿਤਾ ਨਹੀਂ ਹੈ। ਅਨਾਥਾ ਨਾਥ ਦਇਆਲ ਦੁੱਖ ਸਾਗਰ। ਸਤਿਗੁਰ ਪਾਤਸ਼ਾਹ ਜੀ ਅਸੀਂ ਅਨਾਥ ਹਾਂ, ਬੇਸ਼ੱਕ ਸਮਝਦਾਰੀ ਦੇ ਨਾਲ ਜੀਵਨ ਨੂੰ ਬਤੀਤ ਕਰਦੇ ਹਾਂ, ਪਰ ਸੋਚ ਕਰਕੇ ਅਨਾਥ ਹਾਂ। ਸਾਡੀ ਸੋਚ ਦੇ ਵਿੱਚ ਕੇਵਲ ਸੰਸਾਰਕ ਬਿਰਤੀ ਹੈ। ਸੰਸਾਰਕ ਬਿਰਤੀ ਕਰਕੇ ਅਸੀਂ ਬਲ ਹਾਰ ਗਏ, ਸੁਰਤ ਹਾਰ ਗਏ, ਜਿਹੜਾ ਤਨ ਹੈ ਇਹਨੂੰ ਵੀ ਜਰ ਲੱਗ ਗਈ ਤੇ ਮੱਤ ਕਰਕੇ ਅਸੀਂ ਹੀਣੇ ਆ। ਹਮ ਮੂਰਖ ਤਉ ਸਰਣਾਈ। ਸਤਿਗੁਰ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦੱਸਦੇ, ਮਹਾਰਾਜ ਅਨੁਨਾਥਾਂ ਨੂੰ ਆਪਣੀ ਸ਼ਰਨ ਦੇ ਵਿੱਚ ਰੱਖਣਾ ਕਰੋ। ਅਨਾਥ ਨਾਥ ਦਇਆਲ ਸੁਖ ਸਾਗਰ, ਸੁੱਖਾਂ ਦੇ ਸਾਗਰ, ਤੁਸੀਂ ਦੁੱਖਾਂ ਨੂੰ ਹਰਨ ਵਾਲੇ ਹੋ। ਅਨਾਥ ਨਾਥ ਦਇਆਲ ਸੁਖ ਸਾਗਰ, ਸਰਬ ਦੋਖ ਭੈ ਹਰਨੀ, ਡਰ ਵੀ ਦੂਰ ਕਰਨ ਵਾਲੇ ਹੋ। ਤੇ ਮੈਂ ਅਨਾਥ ਤੁਹਾਡੀ ਸ਼ਰਨ ਆਇਆ, ਮੈਨੂੰ ਅਨਾਥ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਓ। ਮਹਾਰਾਜ ਕੋਈ ਨਹੀਂ ਪੁੱਛਦਾ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਸਤਿਗੁਰ ਪਾਤਸ਼ਾਹ ਜੀ ਤੁਸੀਂ ਦਿਆਲੂ ਹੋ, ਕਿਰਪਾਲੂ ਹੋ, ਸਾਨੂੰ ਬੇਸਮਝਿਆਂ ਨੂੰ ਸਮਝ ਦੇ ਸਕਦੇ ਹੋ, ਭਟਕਿਆਂ ਹੋਇਆਂ ਨੂੰ ਮਨ ਕਰਕੇ ਹਨੇਰੇ ਵਿੱਚ ਗਿਆਂ ਨੂੰ ਤੁਸੀਂ ਰਸਤਾ ਦਿਖਾ ਸਕਦੇ ਹੋ। ਤੁਹਾਡੀ ਬਖਸ਼ਿਸ਼ ਜਿਹੜੀ ਹੈ ਇਹ ਸੰਸਾਰ ਦੇ ਵਿੱਚ ਚਾਨਣ ਕਰਨ ਵਾਲੀ ਹੈ। ਤੇ ਮੈਨੂੰ ਨਾਥ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ, ਦਿਆਲੂ ਹੋ ਕੇ, ਕਿਰਪਾਲੂ ਹੋ ਕੇ ਮੇਰੇ ਦੋਖ ਜਿਹੜੇ ਆ ਪੰਚ ਦੋਖੀ, ਇਹਨਾਂ ਨੂੰ ਮਹਾਰਾਜ ਆਪਣੇ ਵੱਸ 'ਚ ਕਰ ਦਿਓ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦੱਸਦੇ ਆ ਨਾ ਫਿਰ, ਸਰਬ ਦੋਖ ਭੈ ਹਰਣੀ। ਮਹਾਰਾਜ ਇਹਨਾਂ ਦਾ ਡਰ ਜਿਹੜਾ ਨਾ ਇਹ ਮੈਨੂੰ ਡਰਾ ਡਰਾ ਕੇ ਸਮਾਂ ਬਤੀਤ ਕਰਦੇ ਆ। ਜਦੋਂ ਵੀ ਇਹ ਪੈਦਾ ਹੋ ਜਾਂਦੇ, ਇਹਨਾਂ ਪੰਜਾਂ ਦੋਖੀਆਂ ਨੂੰ ਤੁਸੀਂ ਵਸ ਚ ਕਰੋ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਦੱਸਦੇ ਨੇ, ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ, ਕਹੈ ਨਾਨਕ ਤਹ ਸੁਖ ਹੋਆ ਤਿਤ ਘਰ ਅਨਹਦ ਵਾਜੇ। ਇੱਥੇ ਗੁਰੂ ਪਾਤਸ਼ਾਹ ਜੀ ਦੱਸਦੇ, ਮਹਾਰਾਜ ਕਹਿੰਦੇ ਭਾਈ ਜਿਹੜਾ ਤੇਰਾ ਸਰੀਰ ਰੂਪੀ ਤਨ ਰੂਪੀ ਇਲਾਕਾ ਗ੍ਰਸਤ ਆ, ਜਿੱਥੇ ਹਰ ਵੇਲੇ ਇਹ ਸਤਾਉਂਦੇ ਆ, ਇਹਨਾਂ ਦੋਖੀਆਂ ਨੂੰ ਪਕੜ ਲਓ ਮਹਾਰਾਜ, ਮੇਰੇ ਸਰੀਰ ਦੇ ਵਿੱਚੋਂ ਵਸ ਚ ਕਰ ਦੋ ਤੇ ਇਹਨਾਂ ਦਾ ਡਰ ਵੀ ਮੇਰੇ ਚੋਂ ਵਸ ਚ ਬਾਹਰ ਕਰ ਦੋ, ਮੇਰੇ ਤਨ ਨੂੰ ਇਹਨਾਂ ਤੋਂ ਛੁਡਾ ਲਓ, ਤੁਸੀਂ ਦਿਆਲੂ ਹੋ, ਕਿਰਪਾਲੂ ਹੋ। ਫਿਰ ਮਹਾਰਾਜ ਦੱਸਦੇ, ਮਨ ਬਾਂਛਤ ਚਿਤਵਤ ਨਾਨਕ ਦਾਸ। ਮਨ ਬਾਂਛਤ ਚਿਤਵਤ ਨਾਨਕ ਦਾਸ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਮਹਾਰਾਜ ਮੇਰੇ ਮਨ ਦੇ ਵਿੱਚ ਇੱਛਾ ਕਿ ਮੈਂ ਤੁਹਾਡੇ ਨਾਮ ਨੂੰ ਚਿੱਤ ਵੀ ਜਾਵਾਂ, ਹਰ ਵੇਲੇ ਅਰਾਧੀ ਜਾਵਾਂ। ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਮਹਾਰਾਜ ਜੇ ਇਹ ਦੋਖੀ ਮੈਨੂੰ ਛੱਡਣ, ਇਹ ਪੰਜਾਂ ਦੋਖੀਆਂ ਦੇ ਕਰਕੇ ਮੇਰਾ ਧਿਆਨ ਜਿਹੜਾ ਤੁਹਾਡੀ ਸਤ ਸੰਗਤ ਵਿੱਚ, ਨਾਮ ਦੇ ਵਿੱਚ, ਸੇਵਾ ਦੇ ਵਿੱਚ, ਸਿਮਰਨ ਵਿੱਚ ਨਹੀਂ ਆਉਂਦਾ। ਤੇ ਮੇਰੀ ਬੇਨਤੀ ਹੈ, ਮੈਂ ਅਨਾਥ ਨੂੰ ਆਪਣੇ ਚਰਨਾਂ ਦੇ ਵਿੱਚ ਰੱਖੋ, ਕਿਰਪਾ ਕਰੋ, ਮੇਰੇ ਜੀਵਨ ਦੇ ਵਿੱਚ ਪ੍ਰਕਾਸ਼ ਕਰ ਦਿਓ ਮੇਰੇ ਮਨ ਦੀ ਚਾਹਤ ਆ। ਮਨ ਬਾਸ਼ਤ ਚਿਤਵਤ ਨਾਨਕ ਦਾਸ। ਮੇਰੀ ਦਾਸ ਦੀ ਇੱਕ ਤਮੰਨਾ, ਤਮੰਨਾ ਕਿਹੜੀ? ਪੇਖ ਜੀਵਾ ਪ੍ਰਭ ਚਰਣੀ, ਤੇਰੇ ਚਰਨਾਂ ਨੂੰ ਦੇਖ ਦੇਖ ਕੇ ਜੀਵਾਂ, ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਸਤਿਗੁਰ ਪਾਤਸ਼ਾਹ ਜੀ ਦਾ ਦਰਸ਼ਨ ਕਿਹੜਾ ਹੈ, ਚਰਨ ਕਿਹੜੇ ਹੈ? ਮਹਾਰਾਜ ਦੇ ਚਰਨ ਗੁਰ ਸੰਗਤ ਜੀ, ਸ਼ਬਦ ਗੁਰੂ ਬਾਣੀ ਗੁਰੂ ਪੋਥੀ ਪਰਮੇਸ਼ਰ ਕਾ ਥਾਨ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਭਾਈ ਜਿਵੇਂ ਤੂੰ ਕਿਸੇ ਦੇ ਘਰ ਦੇ ਵਿੱਚ ਚਰਨ ਪਾਉਣਾ, ਜਦੋਂ ਘਰ ਵਿੱਚ ਸਰੀਰ ਕਰਕੇ ਪ੍ਰਵੇਸ਼ ਹੋ ਜਾਂਦਾ ਨਾ ਇਨਸਾਨ, ਫਿਰ ਆਇਆ ਸਮਝਿਆ ਜਾਂਦਾ ਵੀ ਸਾਡੇ ਘਰ ਕੋਈ ਆਇਆ। ਇਸ ਤਰ੍ਹਾਂ ਹੀ ਮਹਾਰਾਜ ਕਹਿੰਦੇ ਬਾਣੀ ਦਾ ਕੱਲਾ ਕੱਲਾ ਸ਼ਬਦ ਮਨ ਦੇ ਵਿੱਚ ਵਸਾ ਤੇ ਗੁਰੂ ਦੇ ਚਰਨ, ਗੁਰੂ ਦਾ ਦਰਸ਼ਨ ਇਹਨਾਂ 'ਚ ਹੈ।
ਇਸ ਬਾਣੀ ਦੇ ਵਿੱਚ ਗੁਰੂ ਦਾ ਦਰਸ਼ਨ ਸਮਾਇਆ, ਆਪਣੇ ਮਨ ਦੇ ਵਿੱਚ ਥਾਂ ਦੇ ਗੁਰੂ ਦੇ ਸ਼ਬਦ ਨੂੰ, ਕਿਉਂਕਿ ਸ਼ਬਦ ਗੁਰੂ ਬਾਣੀ ਗੁਰੂ ਦੱਸਦੇ ਆ ਨਾ ਮਹਾਰਾਜ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨਾਮ ਰੂਪੀ ਚਰਨ ਆਪਣੇ ਹਿਰਦੇ ਵਿੱਚ ਵਸਾਈ ਚੱਲ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਗੁਰੂ ਦੀ ਮਹਿਮਾ, ਇਹ ਨਾਮ ਰੂਪੀ ਚਰਨ ਆਪਣੇ ਮਨ ਰੂਪੀ ਹਿਰਦੇ ਵਿੱਚ ਵਸਾਣਾ ਕਰ। ਇਸੇ ਤਰ੍ਹਾਂ ਹੀ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਫਿਰ ਨਾਮ ਦੀ ਕਮਾਈ ਜਿਹੜੀ ਹੈ, ਤੇਰਾ ਜਿਹੜਾ ਧਿਆਨ ਹੈ ਇਹਨਾਂ ਪੰਜਾਂ ਦੋਸ਼ੀਆਂ ਚੋਂ ਨਿਕਲੇਗਾ। ਪੰਜ ਦੋਤ ਜਿਹੜੇ ਆ ਇਹ ਤੈਨੂੰ ਛੱਡ ਦੇਣਗੇ, ਕਿਉਂਕਿ ਇਹ ਸਰੀਰ ਕਰਕੇ ਮਨ ਬਿਰਤੀ ਕਰਕੇ ਪੈਦਾ ਹੁੰਦੇ ਆ। ਜਦੋਂ ਮਨ ਬਿਰਤੀ ਗੁਰੂ ਵੱਲ ਹੋ ਜਾਵੇ ਫਿਰ ਇਹਨਾਂ ਤੋਂ ਆਪਣੇ ਆਪ ਹੀ ਇਨਸਾਨ ਛੁੱਟ ਜਾਂਦਾ। ਇਹ ਸਤਿਗੁਰ ਪਾਤਸ਼ਾਹ ਜੀ ਸਾਨੂੰ ਰਸਤਾ ਦੱਸਦੇ ਆ ਵੀ ਭਾਈ ਤੇਰੇ ਸਰੀਰ ਨੂੰ ਲੁੱਟਣ ਦੀ ਅਵਸਥਾ ਜਿਹੜੀ ਹੈ ਤੇਰੇ ਸਰੀਰ 'ਚ ਪੈਦਾ, ਪਰ ਇਹਨਾਂ ਨੂੰ ਲੁੱਟਣ ਤੋਂ ਪਹਿਲਾਂ ਇਹਨਾਂ ਨੂੰ ਸਮਝਣਾ ਜ਼ਰੂਰੀ ਹੈ ਸਾਡਾ ਇਹਨਾਂ ਤੋਂ ਛੁਟਕਾਰਾ ਕਿਵੇਂ ਹੋ ਸਕਦਾ। ਉਹ ਰਸਤਾ ਮਹਾਰਾਜ ਦੱਸਦੇ ਆ। ਉਹ ਹੈ ਰਸਤਾ ਮਹਾਰਾਜ ਕਹਿੰਦੇ ਮਨ ਬਾਂਛਤ ਚਿਤਵਤ ਨਾਨਕ ਦਾਸ, ਚਿਤਵਨਾ ਕਰ, ਵਾਹਿਗੁਰੂ ਦਾ ਸਿਮਰਨ ਕਰ। ਸਭ ਤੋਂ ਪਹਿਲਾ ਰਸਤਾ ਦੱਸਿਆ ਮਹਾਰਾਜ ਨੇ। ਤੂੰ ਚਾਹੁੰਨਾ ਬਈ ਮੈਂ ਇਹਨਾਂ ਤੋਂ ਛੁੱਟਾਂ, ਤੇ ਛੁੱਟਣ ਵਾਸਤੇ ਪਿਆਰਾ ਸੁਧਾਰ ਤਾਂ ਲੈ ਕੇ ਆਉਣਾ ਪੈਣਾ। ਕੋਈ ਵੀ ਦੋਸ਼ੀ ਹੈ ਜਿੰਨਾ ਚਿਰ ਉਹ ਆਦਤ ਨਹੀਂ ਛੱਡਦਾ ਉਹਨੂੰ ਛੱਡਿਆ ਨਹੀਂ ਜਾ ਸਕਦਾ। ਇਸੇ ਤਰ੍ਹਾਂ ਹੀ ਗੁਰੂ ਪਾਤਸ਼ਾਹ ਜੀ ਕਹਿੰਦੇ ਭਾਈ ਤੂੰ ਕਹਿਣਾ ਮੇਰਾ ਨਾਮ ਜਪਣ ਨੂੰ ਜੀ ਕਰ ਜੀ ਨਹੀਂ ਕਰਦਾ, ਸੁਰਤ ਕਰਕੇ ਮੇਰਾ ਧਿਆਨ ਇੱਧਰ ਹੀ ਰਹਿੰਦਾ ਜ਼ਿਆਦਾਤਰ। ਮਹਾਰਾਜ ਕਹਿੰਦੇ ਭਾਈ ਜਿਹੜਾ ਧਿਆਨ ਆ ਫਿਰ ਇਹਨੂੰ ਧਿਆਨ ਲਾਉਣ ਵਾਸਤੇ ਤੈਨੂੰ ਚਿਤਵਨ ਕਰਨਾ ਪੈਣਾ, ਵਾਹਿਗੁਰੂ ਵੱਲ ਸਿਮਰਨ ਕਰਨਾ ਪੈਣਾ, ਬਾਰੰਬਾਰ ਬੇਨਤੀਆਂ ਕਰਨੀਆਂ ਪੈਣੀਆਂ, ਬਾਰੰਬਾਰ ਅਰਦਾਸ ਕਰਨੀ ਪੈਣੀ, ਬਾਰੰਬਾਰ ਸਤ ਸੰਗਤ ਕਰਨੀ ਪੈਣੀ। ਇਸੇ ਕਰਕੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਜਿਹੜਾ ਦੋਸ਼ੀ ਹੁੰਦਾ ਫਿਰ ਉਹਨੂੰ ਸਜ਼ਾ ਦਿੱਤੀ ਜਾਂਦੀ ਹੈ ਲੰਮੇ ਸਮੇਂ ਲਈ ਵੀ ਇਹਦੀ ਆਦਤ ਜਿਹੜੀ ਆ ਛੁੱਟ ਜਾਵੇ। ਕਈ ਵਾਰੀ ਸਾਲ, ਦੋ ਸਾਲ, ਤਿੰਨ ਸਾਲ, ਪੰਜ ਸਾਲ, ਦਸ ਸਾਲ ਵੀ ਜੇਲ੍ਹ ਵਿੱਚ ਕੱਟਣੇ ਪੈ ਜਾਂਦੇ। ਇਸ ਤਰ੍ਹਾਂ ਗੁਰਸੰਗਤ ਜੀ ਸਤਿਗੁਰ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਮਹਾਰਾਜ ਮੈਨੂੰ ਇੱਕ ਚਾਹਤ ਹੈ ਕਿ ਮੈਨੂੰ ਤੂੰ ਮਿਲ ਜਾਵੇਂ, ਇਹਨਾਂ ਤੋਂ ਮੇਰਾ ਛੁਟਕਾਰਾ ਹੋ ਜਾਵੇ, ਤੇ ਚਾਹਤ ਜਿਹੜੀ ਹੈ, ਇੱਛਾ ਜਿਹੜੀ ਮੇਰੀ ਪੂਰੀ ਕਰ ਦਿਓ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਇੱਛਾ ਪੂਰੀ ਹੋ ਜਾਏਗੀ ਤੇ ਜੇ ਤੂੰ ਆਪਣੀ ਰਸਨਾ ਤੇ ਵਾਹਿਗੁਰੂ ਦਾ ਨਾਮ ਲੈ ਕੇ ਆਏਗਾ, ਸਿਮਰਨ ਕਰੇਗਾ, ਤੇ ਜਿਹੜਾ ਤੇਰਾ ਦਰਸ਼ਨ ਹੈ ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਫਿਰ ਮਹਾਰਾਜ ਕਹਿੰਦੇ ਛੁਟਕਾਰਾ ਹੋਣਾ ਇਹਨਾਂ ਤੋਂ, ਨਹੀਂ ਤਾਂ ਸਮਾਂ ਬੀਤੀ ਜਾਂਦਾ। ਦੱਸਿਆ ਮਹਾਰਾਜ ਨੇ ਫਿਰ ਗ੍ਰਸਤ ਜਾਤ ਬਲ ਜਰਣੀ, ਬੁਢੇਪਾ ਆ ਜਾਂਦਾ, ਤਨ ਕਰਕੇ ਇਨਸਾਨ ਕਮਜ਼ੋਰ ਹੋ ਜਾਂਦਾ, ਇਹਨਾਂ ਤੋਂ ਛੁਟਕਾਰਾ ਨਹੀਂ ਮਿਲਦਾ ਜਿੰਨਾ ਚਿਰ ਜਿਉਂਦਾ ਇਨਸਾਨ। ਇਸੇ ਕਰਕੇ ਭਾਈ ਅਸੀਂ ਵੀ ਬੇਨਤੀ ਰੋਜ਼ ਕਰੋ, ਮਹਾਰਾਜ ਸਾਡਾ ਜਿਹੜਾ ਧਿਆਨ ਹੈ ਇਹ ਸੰਸਾਰ ਦੇ ਵਿਕਾਰਾਂ ਚੋਂ ਨਿਕਲ ਕੇ ਮਹਾਰਾਜ ਤੇਰੀ ਬਾਣੀ ਨਾਲ ਜੁੜ ਜਾਵੇ, ਛੁਟਕਾਰਾ ਮਿਲ ਜਾਵੇ, ਸਾਡੀ ਸੁਰਤ ਵਿੱਚ ਨਾਮ ਦਾ ਵਾਸਾ ਹੋ ਜਾਵੇ। ਆਓ ਆਪਾਂ ਵੀ ਕਰੀਏ ਬੇਨਤੀ, ਮਹਾਰਾਜ ਅਸੀਂ ਵੀ ਅਨਾਥਾਂ ਨਾਥ, ਅਸੀਂ ਵੀ ਨਾਥੀਆਂ ਬੱਚੇ ਹਾਂ, ਮਹਾਰਾਜ ਸਾਨੂੰ ਵੀ ਰਸਤਾ ਦੱਸ ਦਿਓ। ਇਹ ਵਾਰ-ਵਾਰ ਅਰਦਾਸ ਬੇਨਤੀ ਕਰੀਏ ਤਾਂ ਗੁਰ ਸੰਗਤ ਜੀ ਸਾਡਾ ਲੋਕ ਵਿੱਚ ਆਇਆ ਸਫਲਾ ਹੋਣਾ, ਤੇ ਲੋਕ ਵਿੱਚ ਆਇਆ ਸਫਲ ਹੋ ਗਿਆ, ਪਰਲੋਕ ਆਪੇ ਸਫਲਾ ਹੋ ਜਾਣਾ। ਆਓ ਅੰਤ ਪੰਕਤੀਆਂ ਪੜ੍ਹ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਕਰੀਏ ਬੇਨਤੀ। ਅਨਾਥ ਨਾਥ ਦਇਆਲ ਸੁਖ ਸਾਗਰ, ਸਰਬ ਦੁਖ ਪੈ ਹਰਣੀ, ਮਨ ਬਾਂਛਤ ਚਿਤਵਤ ਨਾਨਕ ਦਾਸ, ਪੇਖ ਜੀਵਾ ਪ੍ਰਭ ਚਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਸਤਿਗੁਰ ਤਾਂ ਪਾਇਆ, ਸਹਿਜ ਸੇਤੀ ਮਨ ਵਜਿਆ ਵਾ। ਰਾਗ ਰਤਨ ਪਰਵਾਰ ਪਰੀਆ ਸ਼ਬਦ ਗਾਵਣ, ਸਭ ਦੂਤਾਂ ਗਾਵੋ ਹਰੀ ਕੇਰਾ। ਕਹਿ ਨਾਨਕ ਆਨੰਦ ਹੋਆ। ਤੇ ਮਨ ਮੇਰਿਆ ਤੂੰ ਸਦਾ ਰਹੋ, ਹਰ ਨਾਲ ਰਹੋ ਤੂੰ ਮਨ ਮੇਰੇ। ਅੰਗੀਕਾਰੋ ਕਰੇ ਤੇਰਾ, ਸਭਨਾ ਗਲਾ ਸਮਰੱਥ ਸੁਆਮੀ। ਕਹਿ ਨਾਨਕ ਮਨ ਮੇਰੇ। ਸਾਚੇ ਸਾਹਿਬਾ ਕਿਆ ਨਾਹੀ ਘਰ, ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇਹ ਸੋ, ਸਦਾ ਸਿਫਤ ਸਲਾਹ ਤੇਰੀ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ। ਸਾਚ ਨਾਮ ਆਧਾਰ ਮੇਰਾ, ਜਿਨ ਭੁਖਾ ਸਭ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ। ਸਦਾ ਕੁਰਬਾਨ ਕੀਤਾ ਗੁਰੂ ਭੇਟੋ ਜਿਸ ਦੀਆ ਹੈ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਚ ਸ਼ਬਦ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ, ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ। ਕਹੈ ਨਾਨਕ ਤਹ ਸੁਖ ਹੋਆ ਤਿਤ ਘਰ ਅਨਹਦ। ਅਨੰਦ ਸੁਨੋ ਵਡ ਭਾਗਿਓ ਸਗਲ ਮਨੋਰਥ, ਪਾਰ ਬ੍ਰਹਮ ਪ੍ਰਭ ਪਾਇਆ।